ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਮਨਜੀਤ ਸਿੰਘ ਜੀਕੇ ਜੀ, ਤੇ ਇਹਨਾਂ ਨੇ ਮੰਗ ਰੱਖੀ ਸੀ ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਬਾਲ ਦਿਵਸ ਬਾਈ ਦਸੰਬਰ ਨੂੰ ਮਨਾਇਆ ਜਾਵੇ। ਵੀਰ ਬਾਲ ਦਿਵਸ ਛੱਬੀ ਦਸੰਬਰ ਨੂੰ ਇਹਨਾਂ ਦਾ ਨਾਂ ਤੇ ਇਹਨਾਂ ਦੀ ਮੰਗ ਜਿਹੜੀ ਹੈ ਅਕਾਲੀ ਦਲ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੂਰੀ ਕਰਦਿਆਂ ਹੋਇਆਂ ਵੀਰ ਬਾਲ ਦਿਵਸ ਮਨਾਉਣ ਦਾ ਫੈਸਲਾ ਕੀਤਾ। ਸੂਰਵੀਰ, ਵੀਰ ਸ਼ਬਦ ਉੱਥੋਂ ਆ ਕੇ ਵੀਰ ਬਾਲ ਦਿਵਸ ਦੇ ਤੌਰ ਤੇ ਅਕਾਲੀ ਦਲ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੁਝਾਇਆ ਹੋਇਆ ਨਾਂ ਮੰਨ ਕੇ ਸਰਕਾਰ ਨੇ ਮਨਾਉਣ ਦਾ ਫੈਸਲਾ ਕੀਤਾ। ਵੀਰ ਬਾਲ ਦਿਵਸ ਦਾ ਮਨਾਉਣ ਵਾਸਤੇ ਦੋ ਹਜ਼ਾਰ ਸਤਾਰਾਂ ਨੂੰ ਸੋਲਾਂ ਜਨਵਰੀ ਨੂੰ ਵਿਗਿਆਨ ਭਵਨ ਦਿੱਲੀ ਦੇ ਵਿੱਚ ਇੱਕ ਸਮਾਗਮ ਹੋਇਆ ਸੀ, ਜਿਹੜਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਸ ਵੇਲੇ ਅਰੇਂਜ ਕੀਤਾ ਸੀਗਾ। ਉਹਦੇ ਵਿੱਚ ਮੈਂ ਤੁਹਾਡੇ ਧਿਆਨ ਚ ਲਿਆਉਣਾ, ਆਹ ਡਾਕੂਮੈਂਟ ਟ੍ਰਿਬਿਊਨ ਦੀ ਰਿਪੋਰਟ ਹੈਗੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਮਨਜੀਤ ਸਿੰਘ ਜੀਕੇ ਜੀ, ਤੇ ਇਹਨਾਂ ਨੇ ਮੰਗ ਰੱਖੀ ਸੀ ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਬਾਲ ਦਿਵਸ ਬਾਈ ਦਸੰਬਰ ਨੂੰ ਮਨਾਇਆ ਜਾਵੇ। ਤੇ ਇਹਨਾਂ ਦੀ ਇਹ ਜਿਹੜੀ ਮੰਗ ਹੈ, ਕਿਉਂਕਿ ਨਾਂ ਵੀ ਇਹਨਾਂ ਨੇ ਸੁਜੈਸਟ ਕੀਤਾ ਸੀ, ਲੇਕਿਨ ਉਸ ਵੇਲੇ ਇੱਕ ਬਾਲ ਦਿਵਸ ਹੋਰ ਵੀ ਮਨਾਇਆ ਜਾਂਦਾ ਹੈ, ਉਹ ਹੈ ਚੌਦਾਂ ਨਵੰਬਰ ਨੂੰ ਸਾਬਕਾ ਪ੍ਰਧਾਨ ਮੰਤਰੀ ਸ਼੍ਰੀ ਜਵਾਹਰ ਲਾਲ ਨਹਿਰੂ ਜੀ ਦੀ ਯਾਦ ਦੇ ਵਿੱਚ ਬੱਚਿਆਂ ਦੇ ਪਿਆਰ ਵਾਸਤੇ। ਤੋ ਇਸ ਕਰਕੇ ਇਹਦੇ ਨਾਲ ਸ਼ਬਦ ਵੀਰ ਜੋੜ ਕੇ ਵੀਰ ਬਾਲ ਦਿਵਸ ਛੱਬੀ ਦਸੰਬਰ ਨੂੰ ਇਹਨਾਂ ਦਾ ਨਾਂ ਤੇ ਇਹਨਾਂ ਦੀ ਮੰਗ ਜਿਹੜੀ ਹੈ ਅਕਾਲੀ ਦਲ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੂਰੀ ਕਰਦਿਆਂ ਹੋਇਆਂ ਵੀਰ ਬਾਲ ਦਿਵਸ ਮਨਾਉਣ ਦਾ ਫੈਸਲਾ ਕੀਤਾ। ਜਿੱਥੋਂ ਤੱਕ ਸ਼ਬਦ ਬਾਲ ਦੀ ਗੱਲ ਹੈ, ਗੁਰਦੁਆਰਾ ਬਾਲ ਲੀਲਾ ਸਾਹਿਬ ਨਨਕਾਣਾ ਸਾਹਿਬ 'ਚ ਵੀ ਹੈ, ਗੁਰਦੁਆਰਾ ਬਾਲ ਲੀਲਾ ਸਾਹਿਬ ਪਟਨਾ ਸਾਹਿਬ 'ਚ ਵੀ ਹੈ, ਗੁਰਦੁਆਰਾ ਬਾਲਾ ਸਾਹਿਬ ਦਿੱਲੀ ਦੇ ਵਿੱਚ ਵੀ ਹੈ। ਜਿੱਥੇ ਤੱਕ ਵੀਰ ਦੀ ਗੱਲ ਹੈ, ਗੁਰਬਾਣੀ ਦਾ ਸ਼ਬਦ ਹੈ ਰਾਗ ਆਸਾ 'ਚ, ਸੂਰਬੀਰ ਬਚਨ ਕੇ ਬਲੀ। ਇਹ ਭਗਤ ਤੇ ਸਾਧੂ ਦੀ ਪਹਿਚਾਣ ਹੈਗੀ ਹੈ ਕਿ ਉਹ ਬਹਾਦਰ ਵੀ ਹੈ ਤੇ ਬਚਨ ਦਾ ਬਲੀ ਵੀ ਹੈ, ਸੂਰਵੀਰ ਹੈ। ਸੋ ਇਸ ਕਰਕੇ ਇਹ ਸ਼ਬਦ ਸੂਰਵੀਰ, ਵੀਰ ਸ਼ਬਦ ਉੱਥੋਂ ਆ ਕੇ ਵੀਰ ਬਾਲ ਦਿਵਸ ਦੇ ਤੌਰ ਤੇ ਅਕਾਲੀ ਦਲ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੁਝਾਇਆ ਹੋਇਆ ਨਾਂ ਮੰਨ ਕੇ ਸਰਕਾਰ ਨੇ ਮਨਾਉਣ ਦਾ ਫੈਸਲਾ ਕੀਤਾ।
ਮਨਾਇਆ ਕਿਵੇਂ ਜਾਂਦਾ? ਇਹ ਅਦਭੁਤ ਗੱਲ ਹੈ ਕਿ ਇਸ ਵਾਰੀ ਬਾਲ ਦਿਵਸ ਦੇ ਸਨਮਾਨ ਵੀ ਜਿਹੜੇ ਆ, ਉਹ ਉਹਨਾਂ ਨੂੰ, ਬੱਚਿਆਂ ਨੂੰ, ਨੌਜਵਾਨਾਂ ਨੂੰ ਪ੍ਰਧਾਨ ਮੰਤਰੀ ਜੀ ਨੇ ਉਸ ਜਗ੍ਹਾ ਤੇ ਜਾ ਕੇ ਸਨਮਾਨਿਤ ਕੀਤਾ। ਦੂਜੀ ਗੱਲ ਹੈ ਕਿ ਇਹਨਾਂ ਨੂੰ ਮਨਾਉਣ ਵਾਸਤੇ ਦੇਸ਼ ਪੂਰੇ ਦੇ ਵਿੱਚ ਸਰਕਾਰ ਨੇ ਪ੍ਰੋਗਰਾਮ ਕੀਤੇ ਹੈ। ਯੂਪੀ ਦੇ ਚੀਫ ਮਿਨਿਸਟਰ ਸ਼੍ਰੀ ਯੋਗੀ ਜੀ ਜਿਹੜੇ ਆ, ਉਹ ਆਪਣੇ ਸਿਰ ਤੇ ਗੁਰੂ ਮਹਾਰਾਜ ਦੀ ਸਵਾਰੀ ਲੈ ਕੇ ਆਪਣੇ ਘਰ ਦੇ ਵਿੱਚ ਆਉਂਦੇ ਆ। ਉਹਦੇ ਤੇ ਇਹ ਸਾਰੇ ਇਕੱਠੇ ਹੋ ਕੇ ਇਸ ਤੇ ਚਰਚਾ ਕਰਦੇ ਆ ਤੇ ਫਿਰ ਲੰਗਰ ਵੀ ਪੰਗਤ ਦੇ ਵਿੱਚ ਬਹਿ ਕੇ ਛਕਦੇ ਆ। ਇੰਨਾ ਮਾਣ ਸਤਿਕਾਰ ਜਿਹੜਾ ਇਹ ਸਾਰਾ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਔਰ ਭਾਰਤੀ ਜਨਤਾ ਪਾਰਟੀ ਦਾ ਇਹ ਅਹਿਲ ਹੈ, ਇਹ ਫੈਸਲਾ ਹੈ ਕਿ ਸਿੱਖ ਇਤਿਹਾਸ ਘਰ ਘਰ ਪਹੁੰਚਾਇਆ ਜਾਵੇ। ਇਕੱਲਾ ਇਹ ਨਹੀਂ, ਜਦੋਂ ਦੇ ਪ੍ਰਧਾਨ ਮੰਤਰੀ ਜੀ ਆਏ ਆ, ਉਹਨਾਂ ਨੇ ਸਿੱਖ ਸਮਾਜ ਦੀਆਂ ਮੰਗਾਂ ਲਈ ਘੱਟੋ ਘੱਟ ਤੀਹ ਕੰਮ ਐਸੇ ਕੀਤੇ ਆ ਜਿਹਦੇ ਲਈ ਐਸਜੀਪੀਸੀ ਨੇ ਵੀ ਉਸ ਵੇਲੇ ਦੀ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੂੰ ਮਸੀਹਾ ਦਾ ਨਾਂ ਨਾਲ ਸੰਬੋਧਨ ਕੀਤਾ ਕਿ ਸਿੱਖ ਕੌਮ ਦੇ ਮਸੀਹਾ ਨੇ। ਜਦੋਂ ਤੋਂ ਆਏ ਆ, ਉਦੋਂ ਤੋਂ ਸਿੱਖਾਂ ਲਈ ਕੋਈ ਨਾ ਕੋਈ ਕੰਮ ਇਹਨਾਂ ਨੇ ਜਿੰਨੇ ਵੀ ਰਹਿੰਦੇ ਕੰਮ ਸੀ ਓਨੇ ਕਰ ਰਹੇ ਆ ਤੇ ਅੱਗੇ ਵੀ ਇਹਨਾਂ ਦੇ ਕੰਮਾਂ ਦੀ ਲੰਬੀ ਸੂਚੀ ਹੈ ਔਰ ਹਰ ਵੇਲੇ ਸੋਚਦੇ ਆ ਕਿ ਸਿੱਖ ਧਰਮ ਦਾ ਪ੍ਰਚਾਰ ਪ੍ਰਸਾਰ ਕਿਵੇਂ ਹੋ ਸਕਦਾ, ਇੱਕ ਇਤਿਹਾਸ ਨੂੰ ਕਿਵੇਂ ਵਧਾਇਆ ਜਾ ਸਕਦਾ। ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਪੁਰਬ ਅਸੀਂ ਲਾਲ ਕਿਲ੍ਹੇ 'ਚ ਮਨਾਇਆ। ਹੁਣ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਆ ਰਿਹਾ, ਉਹਦੇ ਤੇ ਵੀ ਇਹ ਮਾਨਵਤਾ ਦਾ ਮੈਸੇਜ ਜਿਹੜਾ ਇਹ ਕਿਵੇਂ ਅੱਗੇ ਪਹੁੰਚ ਸਕੇ, ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਨੇ, ਦਸਮ ਪਾਤਸ਼ਾਹ ਨੇ ਲਿਖਿਆ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਸੋ ਮੇਰਾ ਸਿਰਫ ਆਪ ਜੀ ਨਾਲ ਚਰਚਾ ਕਰਨ ਦਾ ਇੰਨਾ ਹੀ ਵਿਸ਼ਾ ਸੀ ਕਿ ਬਾਲ ਦਿਵਸ ਦਾ ਨਾਂ ਅਕਾਲੀ ਦਲ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਕਮੇਟੀਆਂ ਨੇ ਸੁਜੈਸਟ ਕੀਤਾ ਸੀ, ਭਾਰਤ ਸਰਕਾਰ ਨੇ ਇਹਨੂੰ ਪ੍ਰਵਾਨ ਕੀਤਾ। ਹੁਣ ਇਹੀ ਸ਼ਬਦ ਜਿਹੜਾ ਤੁਸੀਂ ਆਪ ਮੰਨਿਆ ਸੀ, ਇਹੀ ਨਾਂ ਜਿਹੜਾ ਤੁਸੀਂ ਦਿੱਤਾ ਸੀ, ਉਹ ਉਹਦੇ ਤੇ ਤੁਸੀਂ ਕੰਟਰੋਵਰਸੀ ਕਰੀ ਕਰੋ, ਇਹ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਹੈਗੀ ਹੈ, ਮੈਂ ਇਹ ਗੱਲ ਕਵਾਂਗਾ। ਦੂਜੀ ਗੱਲ, ਇਹ ਇਤਿਹਾਸ ਪੂਰੇ ਦੇਸ਼ ਵਿੱਚ ਪੜ੍ਹਾਇਆ ਜਾ ਰਿਹਾ, ਇਹ ਇਤਿਹਾਸ ਵਿਸ਼ਵ ਦੇ ਵਿੱਚ ਅੱਗੇ ਲੈ ਕੇ ਜਾਇਆ ਜਾ ਰਿਹਾ। ਇਹਦੇ ਲਈ ਮੋਦੀ ਸਾਹਿਬ ਦਾ ਧੰਨਵਾਦ ਕਰਨਾ ਬਣਦਾ, ਨਾ ਕਿ ਕੰਟਰੋਵਰਸੀ।